ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਅਸੀਂ ਜਿਹੜਾ ਹੈ ਸੰਗਰੂਰ ਦੇ ਵਿੱਚ ਨਾਭਾ ਗੇਟ ਵਿੱਚ ਜਿਹੜਾ ਕੂੜੇ ਦਾ ਡੰਪ ਲੱਗਿਆ ਹੋਇਆ ਹੈ, ਉਸ ਨੂੰ ਲੈ ਕੇ ਪੂਰੀ ਕਾਂਗਰਸ ਪਾਰਟੀ ਵੱਲੋਂ, ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਨੁਮਾਇੰਦੇ ਨੇ ਤੇ ਕਾਂਗਰਸ ਪਾਰਟੀ ਜਿਹੜੀ ਸਾਡੀ ਟੀਮ ਹੈ, ਉਹਨਾਂ ਦੇ ਨਾਲ ਰਲ ਕੇ ਅੱਜ ਜਿਹੜਾ ਹੈ ਪੰਜਾਬ ਸਰਕਾਰ ਤੇ ਜਿਹੜੀ ਉਰੇ ਦੇ ਐਮਐਲਏ ਨੇ ਉਹਨਾਂ ਦੇ ਖਿਲਾਫ ਤੇ ਈਓ ਕਮੇਟੀ ਦੇ ਖਿਲਾਫ ਅਸੀਂ ਨਾਅਰੇਬਾਜ਼ੀ ਕੀਤੀ ਹੈ, ਕਿਉਂਕਿ ਆਮ ਲੋਕਾਂ ਦੀ ਸਰਕਾਰ, ਜਿਨ੍ਹਾਂ ਨੂੰ ਲੋਕਾਂ ਨੇ ਬਦਲਾਅ ਦੇ ਨਾਂ ਤੇ ਲਿਆਂਦਾ ਸੀਗਾ, ਜਿਨ੍ਹਾਂ ਨੂੰ ਬਾਨਵੇਂ ਐਮਐਲਏ ਜਿਤਾਏ ਸੀਗੇ ਤੇ ਲੋਕਾਂ ਨੂੰ ਇੱਕ ਬਦਲਾਅ ਸੀ, ਲੋਕਾਂ ਨੇ ਕਿਹਾ ਸੀਗਾ ਵੀ ਇੱਕ ਬਦਲਾਅ ਆਊਗਾ, ਕਿਉਂਕਿ ਵੱਡੀਆਂ ਵੱਡੀਆਂ ਪਾਰਟੀਆਂ ਨਕਾਰੀਆਂ ਸੀ ਉਹਨਾਂ ਨੇ ਤੇ ਸੋਚਿਆ ਸੀ ਕਿ ਇੱਕ ਆਮ ਘਰਾਂ ਦੇ ਲੋਕ ਆਣਗੇ ਤੇ ਪੰਜਾਬ ਦੀ ਨੁਹਾਰ ਬਦਲਣਗੇ। ਤੁਸੀਂ ਦੇਖ ਰਹੇ ਹੋ ਵੀ ਪਿਛਲੇ ਢਾਈ ਸਾਲਾਂ ਤੋਂ ਕਿਸ ਤਰੀਕੇ ਦੇ ਨਾਲ ਜਿਹੜੀ ਪੰਜਾਬ ਦੀ ਨੁਹਾਰ ਬਦਲੀ ਜਾ ਰਹੀ ਹੈ। ਅੱਜ ਤੁਸੀਂ ਦੇਖ ਲਓ ਵੀ ਕੂੜੇ ਦੇ ਡੰਪ ਜਿਹੜੇ ਰਿਕਾਰਡ ਤੋੜ ਅੱਜ ਤੱਕ ਕਦੇ ਵੀ ਕਿਤੇ ਨਹੀਂ ਲੱਗੇ ਹੈਗੇ, ਤੇ ਸੰਗਰੂਰ ਦੇ ਵਿੱਚ ਜਗ੍ਹਾ ਜਗ੍ਹਾ ਤੇ, ਅਸੀਂ ਤਾਂ ਇੱਕ ਥਾਂ 'ਤੇ ਅੱਜ ਖੜੇ ਆ। ਅੱਜ ਸੰਗਰੂਰ ਦੇ ਚਾਹੇ ਪਟਿਆਲਾ ਗੇਟ ਹੈ, ਤੂਰੀ ਗੇਟ ਹੈ, ਨਾਭਾ ਗੇਟ ਹੈ, ਚਾਹੇ ਸ਼ਾਹੀ ਸਮਾਧਾਂ ਨੇ, ਚਾਹੇ ਆਪਣਾ ਸੁਨਾਮੀ ਗੇਟ ਹੈ, ਹਰ ਪਾਸੇ ਚਾਰੇ ਗੇਟ ਜਿਹੜੇ ਵਿਰਾਸਤੀ ਗੇਟ, ਜਿਹੜੇ ਪਿਛਲੀ ਸਰਕਾਰ ਦੇ ਵਿੱਚ ਸਾਡੇ ਮਾਣਯੋਗ ਸ਼੍ਰੀ ਵਿਜੇਂਦਰ ਸਿੰਗਲਾ ਨੇ ਜਿਹੜੇ ਸੰਗਰੂਰ ਨੂੰ ਖੂਬਸੂਰਤ ਬਣਾਉਣ ਦੇ ਲਈ ਇੱਕ ਚਾਰ ਗੇਟ ਬਣਾਏ ਸੀ, ਉਹ ਚਾਰਾਂ ਗੇਟਾਂ ਦੀ ਖੂਬਸੂਰਤੀ ਨੂੰ ਬਰਬਾਦ ਕਰਨ ਦੇ ਲਈ ਅੱਜ ਮੌਜੂਦਾ ਸਰਕਾਰ, ਪੰਜਾਬ ਸਰਕਾਰ ਨੇ ਕੂੜੇ ਦੇ ਡੰਪ ਬਣਾ ਕੇ ਛੱਡ ਦਿੱਤੇ ਨੇ। ਇਹ ਉਹੀ ਐਮਐਲਏ ਨੇ, ਅੱਜ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਜਿਹੜੇ ਐਮਐਲਏ ਪਿਛਲੀ ਸਰਕਾਰਾਂ ਦੇ ਵਿੱਚ ਵਿਰੋਧੀ ਧਿਰ ਦੇ ਵਿੱਚ ਸੀਗੇ ਤਾਂ ਉਹ ਦੂਜੇ ਸਾਡੇ ਮੰਤਰੀਆਂ ਦੀਆਂ ਫੋਟੋਆਂ ਲਗਾਉਂਦੇ ਸੀਗੇ। ਅੱਜ ਉਹਨਾਂ ਦੀ ਸਰਕਾਰ ਹੈ, ਅੱਜ ਉਹਨਾਂ ਦੇ ਆਪ ਖੁਦ ਐਮਐਲਏ ਨੇ, ਅੱਜ ਉਹ ਸੰਗਰੂਰ ਨੂੰ ਛੱਡ ਕੇ ਅੱਜ ਵਿਦੇਸ਼ ਦੀ ਧਰਤੀ ਤੇ ਘੁੰਮ ਰਹੇ ਨੇ। ਇੱਕ ਆਮ ਲੋਕ ਅੱਜ ਵਿਦੇਸ਼ਾਂ ਦੇ ਵਿੱਚ ਘੁੰਮ ਰਹੇ ਨੇ। ਸੋ ਅੱਜ ਉਹਨਾਂ ਨੂੰ ਸੰਗਰੂਰ ਨਹੀਂ ਦਿਖ ਰਿਹਾ ਹੈਗਾ, ਸੰਗਰੂਰ ਹਾਲੋਂ ਬੇਹਾਲ ਹੈ। ਅੱਜ ਤੁਸੀਂ ਦੇਖ ਲਓ ਵੀ ਐਡੀ ਵੱਡੀ ਅੱਜ ਵੱਡਾ ਤਿਉਹਾਰ ਹੈ ਕ੍ਰਿਸ਼ਨ ਜਨਮ ਅਸ਼ਟਮੀ ਦਾ, ਉਸ ਤਿਉਹਾਰ ਦੇ ਵਿੱਚ ਇੱਥੇ ਲੋਕ ਮੱਥਾ ਟੇਕਣ ਆਉਂਦੇ ਨੇ ਤੇ ਕਿੱਥੇ ਉਹਨਾਂ ਨੂੰ ਅੱਜ ਗੰਦ ਜਿਹੜੇ ਗੰਦਗੀ ਦੇ ਢੇਰ ਨੇ, ਪਹਾੜ ਨੇ, ਉਹਨਾਂ ਦਾ ਸਾਹਮਣਾ ਕਰਨਾ ਪਊਗਾ। ਸੋ ਕਾਂਗਰਸ ਪਾਰਟੀ ਸੰਗਰੂਰ ਦੇ ਲੋਕਾਂ ਦੇ ਲਈ ਹਰ ਪਲ ਖੜੀ ਹੈ। ਅੱਜ ਸੰਗਰੂਰ ਦੀ ਬਹੁਤ ਵੱਡੀ ਸਮੱਸਿਆ ਹੈ, ਅੱਜ ਸੰਗਰੂਰ ਦੇ ਲੋਕਾਂ ਦੀ ਬਹੁਤ ਵੱਡੀ ਸਮੱਸਿਆ ਕੂੜੇ ਦੇ ਡੰਪ। ਉਸ ਡੰਪ ਨੂੰ ਲੈ ਕੇ ਅੱਜ ਤੁਸੀਂ ਦੇਖ ਸਕਦੇ ਹੋ ਸਾਹਮਣੇ ਦੁਕਾਨਦਾਰਾਂ ਦਾ ਕੀ ਹਾਲ ਹੋਊਗਾ, ਸਾਰਾ ਦਿਨ ਉਹ ਮੁਸ਼ਕ ਦੇ ਢੇਰਾਂ ਦੇ ਮੁਸ਼ਕ ਦੇ ਕੋਲੇ ਖੜੇ ਰਹਿੰਦੇ ਨੇ। ਸੋ ਅੱਜ ਅਸੀਂ ਆਮ ਲੋਕਾਂ ਦੀ ਆਵਾਜ਼ ਨੂੰ ਦੇਖਦੇ ਹੋਏ, ਆਮ ਲੋਕਾਂ ਨੂੰ ਦੇਖਦੇ ਹੋਏ ਕਾਂਗਰਸ ਪਾਰਟੀ ਵੱਲੋਂ ਇਹ ਸੰਘਰਸ਼ ਵਿੱਢਿਆ ਹੋਇਆ। ਸੋ ਅੱਜ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਈਓ ਸੰਗਰੂਰ ਨੂੰ, ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਮੌਜੂਦਾ ਸਰਕਾਰ ਨੂੰ ਕਿ ਵੀ ਜੇ ਉਹਨਾਂ ਨੇ ਇਹ ਇਸ ਡੰਪਾਂ ਦਾ ਹੱਲ ਨਾ ਕੀਤਾ ਤਾਂ ਇਸ ਤੋਂ ਵੀ ਵੱਡਾ ਜਿਹੜਾ ਪ੍ਰਦਰਸ਼ਨ ਕਾਂਗਰਸ ਪਾਰਟੀ ਵੱਲੋਂ ਕੀਤਾ ਜਾਵੇ।